ਜਲ ਲੋਹੇ ਦੇ ਬਾਟੇ ਵਿੱਚ ਪਾ ਕੇ ਤੇ, ਜਲ ਲੋਹੇ ਦੇ ਬਾਟੇ ਵਿੱਚ ਪਾ ਕੇ ਤੇ ਫੇਰ ਖੰਡਾ ਸੀ ਉਸ ਵਿੱਚ ਧਰਨ ਲੱਗੇ। ਮਾਤਾ ਜੀਤੋ ਪਤਾਸੇ ਵੀ ਪਾਉਣ ਆ ਗਏ। ਕਈ ਇਤਿਹਾਸਕਾਰ ਮਾਤਾ ਸਾਹਿਬ ਕੌਰ ਦਾ ਨਾਂ ਲੈਂਦੇ ਨੇ। ਮਾਤਾ ਸਾਹਿਬ ਕੌਰ ਦਾ ਰਿਸ਼ਤਾ 1700 ਚ ਆਇਆ, ਖਾਲਸਾ ਪ੍ਰਗਟ ਕੀਤਾ 1699 ਚ। ਮਾਤਾ ਜੀਤੋ ਪਤਾਸੇ ਵੀ ਪਾਉਣ ਆ ਗਏ, ਅੰਮ੍ਰਿਤ ਵਿੱਚ ਮਠਾਸ ਉਹ ਭਰਨ ਲੱਗੇ। ਪੰਜ ਬਾਣੀਆਂ ਪੜ੍ਹੀਆਂ, ਜਪ ਜਾਪ ਸਵਈਏ ਪੜ੍ਹ ਚੌਪਈ, ਆਨੰਦ ਸਾਹਿਬ ਦੀ ਬਾਣੀ ਸੀ ਪੜ੍ਹਨ ਲੱਗੇ ਤੇ ਨਾਲੋਂ ਨਾਲ ਸੀ ਫੇਰਿਆ ਫੇਰ ਖੰਡਾ, ਪੌਲ ਖੰਡੇ ਕੀ ਤਿਆਰ ਸੀ ਕਰਨ ਲੱਗੇ। ਭਗਤੀ ਸ਼ਕਤੀ ਦੇ ਸੁੰਦਰ ਸਮੇਲ ਵਿੱਚੋਂ, ਭਗਤੀ ਬਾਣੀ ਚੋਂ, ਸ਼ਕਤੀ ਖੰਡੇ ਚੋਂ, ਭਗਤੀ ਸ਼ਕਤੀ ਦੇ ਸੁੰਦਰ ਸਮੇਲ ਵਿੱਚੋਂ ਫੁੱਟੇ ਅੰਮ੍ਰਿਤੀ ਸੋਮੇ ਸਾਕਾਰ ਵਿੱਚੋਂ, ਚਿੜੀਆਂ ਬਾਜਾਂ ਦੇ ਨਾਲ ਲੜਾਉਣ ਖਾਤਰ ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ, ਸਾਜਿਆ ਖਾਲਸਾ ਖੰਡੇ ਦੀ ਧਾਰ ਵਿੱਚੋਂ।